ਸਕੇਂਦਰੀ ਟ੍ਰੇਡ ਯੂਨੀਅਨਾਂ ਤੇ ਸੱਦੇ ਤੇ ਅੱਜ ਲੁਧਿਆਣਾ ਦੇ ਬੱਸ ਸਟੈਂਡ ਵਿਖੇ ਵਕਵਕ ਟ੍ਰੇਡ ਯੂਨੀਅਨਾਂ ਤੇ ਵਕਵਕ ਜਥੇਬੰਦੀਆਂ ਵੱਲੋਂ ਕੇਂਦਰ ਸਰਕਾਰ ਖਿਲਾਫ ਵਿਸ਼ਾਲ ਦਰਨਾ ਦਿੱਤਾ ਗਿਆ ਇਸ ਦੌਰਾਨ ਸੈਂਕੜੇ ਦੀ ਸੰਖਿਆ ਵਿੱਚ ਪਹੁੰਚੇ ਪ੍ਰਦਰਸ਼ਨਕਾਰੀਆਂ ਵੱਲੋਂ ਕੇਂਦਰ ਸਰਕਾਰ ਖਿਲਾਫ ਜਮਕੇ ਨਾਅਰੇਬਾਜ਼ੀ ਕੀਤੀ ਗਈ ਅਤੇ ਕੇਂਦਰ ਸਰਕਾਰ ਉੱਪਰ ਮਜ਼ਦੂਰ ਦੇ ਅਧਿਕਾਰ ਖੋਹਦੇ ਦੋਸ਼ ਵੀ ਲਗਾਏ ਗਏ ਮਾਰਗਵੀਰ ਸਿੰਘ ਬੈਣੀਪਾਲ ਜਮਹੂਰੀ ਕਿਸਾਨ ਸਭਾ ਦਾ ਸੂਬੇ ਦਾ ਸਕੱਤਰ ਆ ਮੈਂ ਤੇ ਸੰਯੁਕਤ ਕਿਸਾਨ ਮੋਰਚਾ ਪੰਜਾਬ ਦਾ ਪੰਜਾਬ ਕਮੇਟੀ ਦਾ ਮੈਂਬਰ ਆ ਅੱਜ ਜਿਹੜੀ ਕੁੱਲ ਹਿੰਦ ਪੱਧਰ ਦੇ ਉੱਤੇ ਟਰੇਡ ਯੂਨੀਅਨਾਂ ਦੇ ਸੱਦੇ ਉੱਤੇ ਬਾਕੀ ਜਥੇਬੰਦੀਆਂ ਦੇ ਸੱਦੇ ਉੱਤੇ ਜੋ ਅੱਜ ਹੜਤਾਲ ਹੋ ਰਹੀ ਆ ਸਾਡੀ ਸੰਯੁਕਤ ਕਿਸਾਨ ਮੋਰਚੇ ਦੀ ਕਾਲ ਹੈ ਕਿ ਅਸੀਂ ਡਟ ਕੇ ਇਸ ਹੜਤਾਲ ਦਾ ਕੁੱਲ ਹਿੰਦ ਪੱਧਰ ਤੇ ਸਮਰਥਨ ਕਰ ਰਹੇ ਹਾਂ ਸੈਂਕੜਿਆਂ ਦੀ ਗਿਣਤੀ ਦੇ ਵਿੱਚ ਨਹੀਂ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਲੋਕ ਥਾਂ ਥਾਂ ਦੇ ਉੱਤੇ ਇੱਕਠੇ ਹੋ ਕੇ ਅੱਜ ਕੇਂਦਰ ਦੀ ਮੋਦੀ ਸਰਕਾਰ ਦੀਆਂ ਉਹਨਾਂ ਲੋਕਮਾਰੂ ਨੀਤੀਆਂ ਦੇ ਖਿਲਾਫ ਪ੍ਰੋਟੈਸਟ ਕਰਨਗੇ ਇਹ ਨੀਤੀਆਂ ਦੇ ਬਾਰੇ ਇਹਦੇ ਵਿੱਚ ਬੜੀ ਲੰਬੇ ਸਮੇਂ ਤੋਂ ਅਸੀਂ ਵਿਆਖਿਆ ਕਰ ਰਹੇ ਹਾਂ ਕਿ ਚਾਰੀ ਕੋਡ ਬਿਲ ਸੀਡ ਬਿਲ ਬਿਜਲੀ ਸੋਸ ਬਿਲ ਮਨਰੇਗਾ ਨੂੰ ਖਤਮ ਕਰਕੇ ਜੀ ਰਾਮ ਜੀ ਵਗੈਰਾ ਬਣਾਉਣਾ ਇਸੇ ਹਿਸਾਬ ਨਾਲ ਜਿਹੜੇ ਲੋਕਾਂ ਦੀਆਂ ਨੀਤੀਆਂ ਨੇ ਪਹਿਲਾਂ ਲੋਕਾਂ ਨੂੰ ਸਹੂਲਤਾਂ ਸਾਡੇ ਸੰਵਿਧਾਨ ਦੇ ਵਿੱਚ ਮਿਲੀਆਂ ਨੇ ਉਹਨਾਂ ਨੂੰ ਹੌਲੀ-ਹੌਲੀ ਖਤਮ ਕਰਕੇ ਮੋਦੀ ਦੀ ਜਿਹੜੀ ਸਰਕਾਰ ਹੈ ਜਿਹੜੀ ਉਹ ਕਾਰਪੋਰੇਟ ਘਰਾਣਿਆਂ ਨੂੰ ਦੇਸ਼ ਦੇ ਉਹ ਅਧਾਰੇ ਜਿਹੜੇ ਹੁਣ ਤੱਕ 70 ਸਾਲ ਦੇ ਵਿੱਚ ਲੋਕਾਂ ਦੇ ਪੈਸੇ ਨਾਲ ਲੋਕਾਂ ਦੀ ਮਿਹਨਤ ਨਾਲ ਬਣਾਏ ਸੀ ਉਹਨਾਂ ਨੂੰ ਵੇਚਣ ਜਾ ਰਹੀ ਹੈ ਅਸੀਂ ਵੀ ਲਗਾਤਾਰ ਹੜਤਾਲ ਕਰਦੇ ਆ ਰਹੇ ਹਾਂ ਲਗਾਤਾਰ ਮੁਜ਼ਾਰੇ ਕਰਦੇ ਆ ਰਹੇ ਹਾਂ ਲਗਾਤਾਰ ਘਰਾਵ ਕਰਦੇ ਆ ਰਹੇ ਹਾਂ ਤੇ ਅੱਜ ਵੀ ਅਸੀਂ ਇਸ ਹੜਤਾਲ ਦਾ ਜਿਹੜੀ ਇਤਿਹਾਸਕ ਹੜਤਾਲ ਹੋ ਗੁਜ਼ਰੇਗੀ ਉਹਦਾ ਡਟ ਕੇ ਸਮਰਥਨ ਕਰਦੇ ਹਾਂ ਇਹਨੀਆਂ ਗੱਲਾਂ ਦਾ ਮੈਂ ਆਪਣੀ ਗੱਲ ਖਤਮ ਕਰਦਾ ਹਾਂ ਮੈਂ ਡੀਪੀ ਮੋਡ ਵਾਈਸ ਪ੍ਰੈਜ਼ੀਡੈਂਟ ਏਟਕ ਪੰਜਾਬ ਅੱਜ ਪੂਰੇ ਹਿੰਦੁਸਤਾਨ ਦੇ ਅੰਦਰ 10 ਕੇਂਦਰੀ ਟ੍ਰੇਡ ਯੂਨਨ ਦੇ ਤੇ ਇੰਡੀਪੈਂਡੈਂਟ ਜਿਹੜੀਆਂ ਫੈਡਰੇਸ਼ਨਾਂ ਤੇ ਐਸੋਸੀਏਸ਼ਨਾਂ ਨੇ ਜਿਵੇਂ ਬੈਂਕਾਂ ਵਾਲੇ ਨੇ LIC ਵਾਲੇ ਨੇ ਰੇਲਵੇ ਵਾਲੇ ਐ ਇਹਨਾਂ ਨਾਲ ਮਿਲ ਕੇ ਇੱਕ ਬਹੁਤ ਵੱਡੀ ਅੱਜ ਹਿੰਦੁਸਤਾਨ 'ਚ ਹੜਤਾਲ ਕੀਤੀ ਜਾ ਰਹੀ ਹੈ ਜਿਸ ਹੜਤਾਲ ਦੇ ਵਿੱਚ ਕੋਈ 30 ਕਰੋੜ ਲੋਕਾਂ ਨੇ ਪਾਰਟਿਸਪੇਟ ਕਰਨਾ ਇਸ ਹੜਤਾਲ ਦੀ ਹਮਾਇਤ ਦੇ ਉੱਤੇ ਸੰਯੁਕਤ ਕਿਸਾਨ ਮੋਰਚਾ ਜਿਹੜਾ ਆਲ ਇੰਡੀਆ ਦਾ ਸੰਯੁਕਤ ਕਿਸਾਨ ਮੋਰਚਾ ਉਹ ਇਸ ਹੜਤਾਲ ਦੀ ਪਿੱਠ ਤੇ ਆ ਇਹਦੇ ਨਾਲ ਮਿਲ ਕੇ ਉਹ ਕਰ ਰਹੇ ਨੇ ਇਹ ਹੜਤਾਲ ਜਿਹੜੀਆਂ ਹਿੰਦੁਸਤਾਨ ਦੀ ਸਰਕਾਰ ਦੀਆਂ ਮੋਦੀ ਸਰਕਾਰ ਦੀਆਂ ਕਾਰਪੋਰੇਟ ਪੱਖੀ ਤੇ ਲੋਕ ਵਿਰੋਧੀ ਨੀਤੀਆਂ ਨੇ ਉਹਦੇ ਖਿਲਾਫ ਇਹ ਹੜਤਾਲ ਕੀਤੀ ਜਾ ਰਹੀ ਹੈ ਇਹਨਾਂ ਨੀਤੀਆਂ ਕਾਰਨ ਅੱਜ ਹਿੰਦੁਸਤਾਨ ਦੇ ਵਿੱਚ 1% ਲੋਕਾਂ ਕੋਲੇ 43% ਧਨ ਚਲਾ ਗਿਆ ਤੇ ਨੀਚੇ ਵਾਲੇ ਜਿਹੜੇ 50% ਲੋਕ ਨੇ ਉਹਨਾਂ ਕੋਲੇ ਸਿਰਫ 3 ਰੁਪਏ ਜਿਹੜੇ ਹੈਗੇ ਨੇ ਗਏ ਨੇ ਪਾੜਾ ਜਿਹੜਾ ਹੈਗਾ ਲੋਕਾਂ ਦੇ ਵਿੱਚ ਬਹੁਤ ਵੱਧ ਰਿਹਾ ਹੈ ਇਹ ਜਿਹੜੇ ਹੁਣ ਨਵੇਂ ਬਿੱਲ ਆ ਕੇ ਆਏ ਨੇ ਜਿਹਦੇ ਕਰਕੇ ਅੱਜ ਹੜਤਾਲ ਦਾ ਮੁੱਖ ਮੁੱਦਾ ਜਿਹੜਾ ਸਾਡਾ ਬਣਿਆ ਉਹ ਚ ਚਾਰ ਜਿਹੜੇ ਕੋਡ ਨੇ ਲੇਬਰ ਕੋਡ ਜਿਹੜੇ ਮਜ਼ਦੂਰਾਂ ਤੇ ਮੁਲਾਜ਼ਮਾਂ ਵਾਸਤੇ ਪਹਿਲਾਂ ਕਾਨੂੰਨ ਉਹਨਾਂ ਨੂੰ ਪ੍ਰੋਟੈਕਟ ਕਰਦੇ ਸੀ 29 ਕਾਨੂੰਨਾਂ ਨੂੰ ਖਤਮ ਕਰਕੇ ਚਾਰ ਲੇਬਰ ਕੋਡ ਇਹਨਾਂ ਨੇ ਜਿਹੜੇ ਬਣਾਤੇ ਇਹ ਸਤੋ ਲਵਾ ਜਿਹੜਾ ਬਿਜਲੀ ਬਿੱਲ 2025 ਤੇ ਸੀਡ ਬਿੱਲ ਜਿਹੜਾ ਇਹ ਲੈ ਕੇ ਆਏ ਨੇ ਮਨਰੇਗਾ ਨੂੰ ਖਤਮ ਕਰਕੇ ਇਹਨਾਂ ਨੇ ਜੀ ਰਾਮ ਜੀ ਬਣਾਇਆ ਉਹਨਾਂ ਸਾਰੀਆਂ ਚੀਜ਼ਾਂ ਨੂੰ ਮੁੱਖ ਰੱਖ ਕੇ ਇਹਨਾਂ ਨੇ ਹਿੰਦੁਸਤਾਨ ਦੇ ਵਿੱਚ ਹੋਰ ਅਮੀਰ ਲੋਕਾਂ ਦੇ ਵਿੱਚ ਅੱਤ ਦੇ ਮੀਰ ਜਿਹੜੇ ਲੋਕ ਨੇ ਉਹਨਾਂ ਵਿੱਚ ਤੇ ਆਮ ਲੋਕਾਂ ਦੇ ਵਿੱਚ ਜਿਹੜਾ ਪਾੜਾ ਉਹਨੂੰ ਹੋਰ ਵਧਾਉਣਾ ਇਸ ਕਰਕੇ ਅਸੀਂ ਕਰ ਰਹੇ ਹਾਂ ਜੇ ਮੈਂ ਗੱਲ ਕਰਾਂ ਕਿ ਜਿਹੜਾ ਬਿਜਲੀ ਬਿੱਲ 2025 ਹੈ ਇਹ ਬਿਜਲੀ ਬਿੱਲ ਦੇ ਆਉਣ ਦੇ ਨਾਲ ਆਮ ਲੋਕਾਂ ਕੋਲੇ ਜਿਹੜੀ ਬਿਜਲੀ ਦੇ ਵਿੱਚ ਸਬਸਿਡੀ ਮਿਲਦੀ ਹੈ ਕਿਸਾਨਾਂ ਨੂੰ ਮਿਲਦੀ ਆ ਆਮ ਲੋਕਾਂ ਨੂੰ ਮਿਲਦੀ ਹੈ ਤੇ ਉਹ ਸਬਸਿਡੀ ਜਿਹੜੀ ਸਾਰੀ ਖਤਮ ਹੋ ਜੇਗੀ ਇਹ ਜਿੰਮੇ ਮਤਲਬ ਆਪਣੇ ਮੋਬਾਈਲ ਦੇ ਵਿੱਚ ਅਸੀਂ ਰੀਚਾਰਜ ਪਹਿਲਾਂ ਕਰਾਉਣਾ ਤਾਂ ਬਿਜਲੀ ਤੁਹਾਨੂੰ ਘਰੇ ਆਊਗੀ ਤੇ ਨਹੀਂ ਤੇ ਨਹੀਂ ਆਊਗੀ ਇਸੇ ਤਰ੍ਹਾਂ ਜਿਹੜਾ ਸੀਡ ਬਿੱਲ ਇਹ ਲੈ ਕੇ ਆਏ ਨੇ ਬੜੀ ਦੇਰ ਤੋਂ ਭਾਰਤ ਦੀ ਸਰਕਾਰ ਇਹ ਕੋਸ਼ਿਸ਼ ਕਰ ਰਹੀ ਸੀ ਕਿ ਸੀਡ ਬਿੱਲ ਲਿਆ ਕੇ ਜਿਹੜੀਆਂ ਵੱਡੀਆਂ ਕਾਰਪੋਰੇਟਸ ਨੇ ਮਨਸੈਂਟੋ ਤੇ ਕਾਰਗਿਲ ਵਰਗੀਆਂ ਉਹਨਾਂ ਕੰਪਨੀਆਂ ਨੂੰ ਜਿਹੜੀ ਹੈਗੀ ਐ ਸੀਡ ਵੇਚਣ ਦੇ ਇਥੇ ਖੁੱਲ੍ਹ ਦਿੱਤੀ ਜਾਵੇ ਇਸ ਗੱਲ ਦਾ ਅਸੀਂ ਡਟ ਕੇ ਇਸ ਕਰਕੇ ਵੀ ਵਿਰੋਧ ਕਰਦੇ ਆ ਸਾਡੇ ਧਿਆਨ ਦੇ ਵਿੱਚ ਇਹ ਗੱਲ ਵੀ ਮਤਲਬ ਹੈਗੀ ਐ ਲੋਕਾਂ ਦੇ ਧਿਆਨ ਦੇ ਵਿੱਚ ਵੀ ਜਾਣੀ ਚਾਹੀਦੀ ਐ ਜਿਹੜੀ ਚੌਲਾਂ ਦੀ ਵੈਰਾਈਟੀ ਹਰਿਆਣੇ ਦੇ ਵਿੱਚ ਚੱਲਦੀ ਐ ਉਹ ਪੰਜਾਬ ਦੇ ਵਿੱਚ ਨਹੀਂ ਚੱਲ ਸਕਦੀ ਕਿਉਂਕਿ ਇੱਥੋਂ ਦਾ ਵਾਤਾਵਰਣ ਇੱਥੋਂ ਦੀ ਧਰਤੀ ਇੱਥੋਂ ਦਾ ਪਾਣੀ ਇੱਥੋਂ ਦੀ ਜਿਹੜੀ ਹੈਗੀ ਐ ਸੈਂਡ ਐ ਉਸ ਗੱਲ ਨੂੰ ਐਕਸੈਪਟ ਨਹੀਂ ਕਰਦੀ ਪਰ ਜਿਹੜੀ ਇਹ ਹਿੰਦੁਸਤਾਨ ਦੀ ਸਰਕਾਰ ਹੁਣ ਮਨਸੈਂਟੋ ਤੇ ਕਾਰਗਲ ਵਰਗੀਆਂ ਵਿਦੇਸ਼ੀ ਕੰਪਨੀਆਂ ਨੂੰ ਉੱਥੇ ਲਿਆ ਕੇ ਉਹ ਸੀਡ ਇੱਥੇ ਸਰਟੀਫਾਈ ਕਰਕੇ ਵੇਚਣਾ ਚਾਹੁੰਦੇ ਆ ਇੱਕ ਤਾਂ ਇਹ ਐ ਅੱਗੇ ਜਿਹੜੀ ਸੀਡ ਪ੍ਰੋਡਕਸ਼ਨ ਐ ਤੇ ਸੀਡ ਦੀ ਸੇਲ ਐ ਉਹਨੂੰ ਸਰਟੀਫਾਈ ਕਰਦੇ ਹੈਗੀਆਂ ਸੂਬਾ ਸਰਕਾਰਾਂ ਉਹਨੇ ਨੂੰ ਸਰਟੀਫਾਈ ਕਰਨਗੀਆਂ ਕੇਂਦਰ ਦੀਆਂ ਸਰਕਾਰਾਂ ਜਿਹੜੀ ਉਹਨਾਂ ਨੇ ਕਮੇਟੀ ਬਣਾਉਣੀਆਂ ਤੇ ਉਹਦੇ ਵਿੱਚ ਇਹ ਵੀ ਗੱਲ ਆ ਜਾਣੀ ਹੈ ਕਿ ਮੰਡੀ ਦੇ ਵਿੱਚ ਤੁਹਾਡੇ ਉਸੇ ਉਹੀ ਤੁਹਾਡਾ ਅਨਾਜ ਮੰਡੀ ਦੇ ਵਿੱਚ बिकੂਗਾ ਜਿਹੜਾ ਉਹਨਾਂ ਸਰਟੀਫਾਈਡ ਬਿਲਾਂ ਰਾਹੀਂ ਪੈਦਾ ਕੀਤਾ ਜਾਊਗਾ ਜਿਹੜੇ ਲੋਕਲ ਅਸੀਂ ਕੋਈ ਅਨਾਜ ਪੈਦਾ ਕਰਦੇ ਆ ਉਹ ਜਿਹੜੇ ਹੈਗੇ ਨਹੀਂ ਕਰਨਗੇ ਆਮ ਮਤਲਬ ਇੱਕ ਗੱਲ ਮੈਂ ਹੋਰ ਇਹ ਚ ਐਡ ਕਰਨੀ ਚਾਹੁੰਦਾ ਇਹ ਬੜਾ ਖਤਰਨਾਕ ਆਮ ਲੋਕਾਂ ਵਾਸਤੇ ਵੀ ਇਸ ਕਰਕੇ ਆ ਸਾਡੇ ਸਰੀਰ ਦਾ ਇੱਕ ਪੇਟ ਦਾ ਇੱਕ ਔਰਾ ਹੁੰਦਾ ਤੇ ਉਹ ਲੋਕਲ ਵਾਤਾਵਰਨ ਦੇ ਮੁਤਾਬਕ ਹੀ ਅਸੀਂ ਚੀਜ਼ਾਂ ਖਾ ਪੀ ਸਕਦੇ ਆ ਜੇ ਆਪਾਂ ਕਹੀਏ ਵੀ ਅਸੀਂ ਗੋਭੀ ਸਰਦੀਆਂ ਦੇ ਵਿੱਚ ਖਾ ਲਈਏ ਸੂਟ ਨਹੀਂ ਕਰਦੀ ਜੇ ਸਾਗ ਆਪਾਂ ਕਹੀਏ ਵੀ ਨਾ ਗੋਭੀ ਨੂੰ ਗਰਮੀਆਂ 'ਚ ਖਾ ਲਈਏ ਸਾਗ ਨੂੰ ਗਰਮੀਆਂ 'ਚ ਖਾ ਲਈਏ ਸਾਡੀ ਬਾਡੀ ਉਹਨੂੰ ਐਕਸੈਪਟ ਨਹੀਂ ਕਰਦੀ ਇਸੇ ਤਰ੍ਹਾਂ ਜੇ ਕਿਸੇ ਅੰਗਰੇਜ਼ ਨੂੰ ਕਹੀਏ ਵੀ ਤੁਸੀਂ ਸਾਗ ਖਾ ਲਓ ਉਹਨੂੰ ਸੈੱਟ ਨਹੀਂ ਬੈਠੂਗਾ ਤੇ ਉਹ ਲੋਕ ਪੀਜੇ ਖਾਣ ਵਾਲੇ ਨੇ ਅਸੀਂ ਮੱਕੀ ਦੀ ਰੋਟੀ ਤੇ ਸਾਗ ਖਾਣ ਵਾਲੇ ਆ ਇਸ ਕਰਕੇ ਇਹਦੇ ਨਾਲ ਜਿਹੜੀਆਂ ਲੋਕਲ ਹਾਲਾਤਾਂ ਨੇ ਸਾਡੇ ਵਾਤਾਵਰਣ ਦੇ ਅਨੁਕੂਲ ਉਹ ਖਾਣਾ ਵੀ ਸਾਨੂੰ ਨਹੀਂ ਰਹੂਗਾ ਸਰਕਾਰ ਇਹ ਲੈ ਕੇ ਆ ਰਹੀ ਹੈ ਵੀ ਉਹ ਜਿਹੜਾ ਸਰਟੀਫਾਈਡ ਬਿਲ ਉਹ ਸਰਟੀਫਾਈ ਕਰਨਗੇ ਉਹੀ ਮੰਡੀ 'ਚ ਵਿਕੂ ਕਿਸਾਨ ਜੋ ਵਿਜੂਗਾ ਤਾਂ ਮੰਡੀ 'ਚ ਵਿਕੂਗਾ ਤੇ ਨਹੀਂ ਉਹ ਮੰਡੀ ਦੇ ਵਿੱਚ ਨਹੀਂ ਵਿਕਣਾ ਇਸ ਕਰਕੇ ਇਹ ਜਿਹੜਾ ਮਨਰੇਗਾ ਦਾ ਕਾਨੂੰਨ ਵੀ ਇਹਨਾਂ ਨੇ ਖਤਮ ਕਰਨਾ ਉਹਦਾ ਵੀ ਅਸੀਂ ਵਿਰੋਧ ਕਰਦੇ ਆ ਤੇ ਅੱਜ 30 ਕਰੋੜ ਲੋਕਾਂ ਦੀ ਜਿਹੜੀ ਹੈਗੀ ਹੈ ਹੜਤਾਲ ਹੈ ਐਸਕੇਐਮ ਦਾ ਸਮਰਥਨ ਹੈ ਕਿੰਨੇ ਤੋਂ ਕਿੰਨੇ ਚੱਲੂਗਾ ਧਰਨਾ ਸਾਡਾ ਇਹ ਇੱਥੋਂ ਚੱਲਣਾ 12 ਤੋਂ ਲੈ ਕੇ 2:30 ਵਜੇ ਤੱਕ ਕਿਹੜੇ ਕਿਹੜੇ